On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਹੜ੍ਹਾਂ ਕਾਰਨ ਲਗਾਤਾਰ ਸਕੂਲਾਂ ਦੇ ਵਿੱਚ ਛੁੱਟੀਆਂ ਵਧਾਈਆਂ ਜਾ ਰਹੀਆਂ ਸੀ, ਤਾਂ ਜਿਵੇਂ ਹੀ ਅੱਜ ਸਕੂਲ ਖੁੱਲੇ ਨੇ ਤਾਂ ਵੱਡਾ ਹਾਦਸਾ ਬੱਚਿਆਂ ਦੇ ਨਾਲ ਭਰੀ ਹੋਈ ਵੈਨ ਦੇ ਨਾਲ ਵਾਪਰਿਆ ਹੈ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਵੈਨ ਕਿਸ ਤਰੀਕੇ ਦੇ ਨਾਲ ਪਲਟੀ ਹੋਈ ਹੈ। ਤਾਂ ਕਰੀਬ 20 ਬੱਚੇ ਇਸ ਸਕੂਲ ਵੈਨ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਨਾਲ ਭਰੀ ਹੋਈ ਇਹ ਸਕੂਲ ਬੱਸ ਸੇਮ ਨਾਲੇ ਦੇ ਵਿੱਚ ਪਲਟ ਜਾਂਦੀ ਹੈ। ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਭੱਜੇ ਹੋਏ ਬੱਚਿਆਂ ਨੂੰ ਬਚਾਉਣ ਦੇ ਲਈ ਆਉਂਦੇ ਨੇ। ਕਾਫੀ ਮੁਸ਼ੱਕਤ ਤੋਂ ਬਾਅਦ ਬੱਚਿਆਂ ਨੂੰ ਜਿਹੜਾ ਇਸ ਵੈਨ ਤੋਂ ਬਾਹਰ ਕੱਢਿਆ ਜਾਂਦਾ। ਤਾਂ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਬੱਚੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਕਿੰਨਾ ਭਿਆਨਕ ਤਰੀਕੇ ਦੇ ਨਾਲ ਇਹ ਸਕੂਲ ਵੈਨ ਪਲਟੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਜਦੋਂ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਰਾਹ ਤੋਂ ਇਹ ਸਕੂਲ ਡਰਾਈਵਰ ਬੱਸ ਲੰਘਾ ਰਿਹਾ ਸੀਗਾ, ਉਸ ਰਾਹ ਤੋਂ ਇਸ ਨੂੰ ਨਹੀਂ ਲੰਘਾਣੀ ਚਾਹੀਦੀ ਸੀ, ਇਹ ਰਾਹ ਬੱਸ ਲੰਘਾਉਣ ਦੇ ਲਈ ਨਹੀਂ ਸੀ। ਤਾਂ ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਨਾਭਾ ਤੋਂ ਹਰਮੀਤ ਸਿੰਘ ਮਾਨ। ਤਾਂ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਇਹ ਹਾਦਸਾ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਬੱਸ ਵੈਨ ਦੇ ਨਾਲ ਵਾਪਰਿਆ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਨਾਭਾ ਬਲਾਕ ਦਾ ਪਿੰਡ ਕਕਰਾਲਾ, ਜਿੱਥੋਂ ਕਿ ਦੁਲੱਦੀ ਮਲੇਰਕੋਟਲਾ ਰੋਡ ਤੋਂ ਇਹ 9.5 ਫੁੱਟਾ ਰੋਡ ਜਾਂਦਾ ਕਕਰਾਲੇ ਪਿੰਡ ਨੂੰ।
ਜੀ।
ਜਦੋਂ ਕਿ ਸਵੇਰੇ ਤੋਂ ਇਹ ਸਕੂਲ ਦੀ ਜਿਹੜੀ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਸੀ, ਇਹ ਪਿੰਡਾਂ ਦੇ ਵਿੱਚ ਨੂੰ ਹੁੰਦੀ ਹੋਈ ਉਹ ਚੋਆ ਪੈਂਦਾ ਇੱਕ ਜਿਹੜਾ ਨਾਲ ਬਰਸਾਤੀ ਨਾਲਾ, ਵੱਡਾ ਨਾਲਾ, ਉਹ ਉੱਥੋਂ 9.5 ਫੁੱਟ ਦਾ ਰਸਤਾ, ਕਿ ਬਾਰਿਸ਼ ਬਹੁਤ ਜ਼ਿਆਦਾ ਪਈ ਹੈ ਪਿਛਲੇ ਦਿਨਾਂ ਦੇ ਵਿੱਚ, ਉਹ ਸੜਕਾਂ ਟੁੱਟੀਆਂ ਹੋਣ ਕਾਰਨ ਜਦੋਂ ਕ੍ਰੋਸਿੰਗ ਹੋਣ ਲੱਗੀ ਤਾਂ ਜਿਹੜੀ ਬੱਸ ਦੀ ਸਕੂਲ ਦੀ ਉਹ ਇੱਕੋ ਦਮ ਉਹਦਾ ਡਰਾਈਵਰ ਸਾਈਡ ਆ ਜਿਹੜੀ ਉਹ ਦਬ ਗਈ।
ਜੀ ਜੀ
ਉਹ ਦਬਣ ਦੇ ਨਾਲ ਚੋਏ ਦੇ ਵਿੱਚ ਟੇਢੀ ਹੋ ਗਈ ਬੱਸ, ਗਿਰ ਚੁੱਕੀ ਸੀ।
ਜੀ।
ਜਿਹੜੇ ਵਿੱਚ ਸਕੂਲ ਦੇ ਵਿਦਿਆਰਥੀ ਸੀ, ਉਹਨਾਂ ਵੱਲੋਂ ਆਪਣੀ ਫੁਰਤੀ ਦਿਖਾਉਂਦਿਆਂ ਬੱਸ ਦੇ ਸ਼ੀਸ਼ੇ ਤੋੜ ਕੇ ਜਿਹੜੇ ਬਾਕੀ ਬੱਚੇ ਸੀ, ਬਈ 20 ਬੱਚੇ ਸਵਾਰ ਸੀ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਕਿਤੇ ਨਾ ਕਿਤੇ ਵੱਡੀ ਨਲਾਇਕੀ ਹੈ ਜਿਹੜੀ ਇਹ ਬੱਸ ਡਰਾਈਵਰ ਦੀ ਸਾਹਮਣੇ ਆ ਰਹੀ ਆ ਵੀ ਉਹ ਇਹ ਰਸਤੇ ਕਿਉਂ ਲੈ ਕੇ ਗਿਆ, ਜਿਹੜੇ ਕਿ 18 ਫੁੱਟੇ ਰੋਡ ਆਲਰੇਡੀ ਉਹ ਪਿੰਡਾਂ ਨੂੰ ਜਾਂਦੇ ਨੇ ਰਸਤੇ, ਵੱਡੇ ਰੋਡ ਨੇ, ਉਹ ਰਸਤੇ ਕਿਉਂ ਨਹੀਂ ਗਿਆ?
ਜੀ
ਕਿ ਉਹ ਰਸਤੇ ਇੱਕ ਕਾਰਨ ਹੋਰ ਵੀ ਹੋ ਸਕਦਾ ਵੀ ਮੈਂ ਜਲਦੀ ਬੱਚੇ ਲੈ ਕੇ ਸਕੂਲ ਪਹੁੰਚਾਂ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਕਿਤੇ ਨਾ ਕਿਤੇ ਡਰਾਈਵਰਾਂ ਤੇ ਵੀ ਕਿਤੇ ਨਾ ਕਿਤੇ ਜ਼ੋਰ ਜਮਾਈ ਕਰਦੇ ਨੇ।
ਬਿਲਕੁਲ
ਜੇ ਤੁਸੀਂ 5 ਮਿੰਟ ਲੇਟ ਹੁੰਦੇ ਹੋ, 10 ਮਿੰਟ ਲੇਟ ਹੁੰਦੇ ਹੋ, ਤੁਹਾਡੇ ਤੇ ਜੁਰਮਾਨੇ ਤੈਅ ਕੀਤੇ ਜਾਂਦੇ ਨੇ। ਉਹਨਾਂ ਦੇ ਜੁਰਮਾਨੇ ਵੀ ਤੈਅ ਕੀਤੇ ਹੋਏ ਨੇ, ਕਿਉਂਕਿ ਡਰਾਈਵਰ ਇੱਕ ਪਾਸੇ ਫੁਰਤੀ ਦਿਖਾਉਂਦੇ ਨੇ ਵੀ ਅਸੀਂ ਜਲਦੀ ਟਾਈਮ ਤੋਂ ਪਹਿਲਾਂ ਸਕੂਲ ਦੇ ਵਿੱਚ ਵੈਨ ਉੱਪਰ ਦੀ ਕਰੀਏ, ਬੱਚਿਆਂ ਨੂੰ ਲਾਹੀਏ ਤੇ ਉਹਨਾਂ ਦੀ ਹਾਜ਼ਰੀ ਲੱਗ ਸਕੇ ਸਹੀ ਟਾਈਮ ਤੇ।
ਜੀ
ਕਿਤੇ ਨਾ ਕਿਤੇ ਜਿਹੜੀ ਮਿਸਟੇਕ ਆ, ਸਕੂਲ ਦੀ ਪ੍ਰੋਬਲਮ ਵੀ ਆ, ਡਰਾਈਵਰ ਦੀ ਸਭ ਤੋਂ ਵੱਡੀ ਮਿਸਟੇਕ ਆ।
ਜੀ ਜੀ ਬਿਲਕੁਲ ਹਰਮੀਤ ਜੀ, ਕਿਤੇ ਨਾ ਕਿਤੇ ਇਦਾਂ ਨਹੀਂ ਸਮਝਦੇ ਕਿ ਜੇ ਸਕੂਲ ਦੇ ਵੱਲੋਂ ਕਿਹਾ ਵੀ ਜਾਂਦਾ ਹੈ ਕਿ ਹਾਂ ਜਲਦ ਤੋਂ ਜਲਦ ਪਹੁੰਚੋ, ਪਰ ਇੰਨਾ ਵੱਡਾ ਰਿਸਕ ਲੈਣਾ, ਕਿਉਂਕਿ ਵੱਡਾ ਹਾਦਸਾ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਇਹ ਸਕੂਲ ਵੈਨ ਪਲਟੀ ਹੋਈ ਹੈ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਜੇਕਰ ਜੀ ਬਿਲਕੁਲ ਜੀ, ਦੇਖੋ ਹੁਣ ਪਿਛਲੇ ਮਹੀਨਿਆਂ ਦੀ ਗੱਲ ਕਰੀਏ ਤਾਂ ਸਮਾਣਾ ਦੇ ਵਿੱਚ ਕਿੱਡਾ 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 ਵੱਡਾ ਹਾਦਸਾ ਜਿਹੜਾ ਵਾਪਰਿਆ, ਕਿਉਂਕਿ ਸਕੂਲਾਂ ਨੂੰ ਇਹਨਾਂ ਤੋਂ ਸਬਕ ਲੈਣਾ ਚਾਹੀਦਾ ਹੈ ਜੇ ਹਾਦਸੇ ਚੋਂ।
ਸਮਾਣਾ ਦੇ ਵਿੱਚ ਬਿਲਕੁਲ ਜੀ
ਸਕੂਲਾਂ ਦਾ ਕੁਛ ਨਹੀਂ ਜਾਂਦਾ। ਅੱਜ ਕੱਲ੍ਹ ਜਿਹੜੇ ਮਾਪਿਆਂ ਦੇ ਇਕੱਲੇ ਇਕੱਲੇ ਬੱਚੇ ਨੇ, ਉਹਨਾਂ ਦੀ ਜਾਨ ਤੇ ਤਲੀ ਤੇ ਰੱਖ ਕੇ ਸਕੂਲ ਖੇਡਦੇ ਨੇ, ਕਿਉਂਕਿ ਜਿਹੜੇ ਡਰਾਈਵਰ ਨੇ ਉਹਨਾਂ ਦਾ ਵੀ ਕੋਈ ਐਡਾ ਕਸੂਰ ਨਹੀਂ। ਜਦੋਂ ਕਿਸੇ ਨੌਕਰ ਤੇ ਕੋਈ ਮਾਲਕ ਜ਼ਿਆਦਾ ਪ੍ਰੈਸ਼ਰਾਈਜ਼ ਕਰਦਾ ਉਹਨੂੰ, ਤਾਂ ਉਹ ਕਿਤੇ ਨਾ ਕਿਤੇ ਟੈਨਸ਼ਨ 'ਚ ਪੈਂਦਾ। ਬੱਸ ਭਜਾਈ ਹੋਣੀ, ਟੋਆ ਦਿਖਿਆ ਨਹੀਂ ਹੋਣਾ, ਬੱਸ ਉਹਦੇ ਵਿੱਚ ਗਿਰਦੀ ਹੈ, ਬੱਸ ਟੇਢੀ ਹੁੰਦੀ, ਜੇ ਕਿਤੇ ਬੱਸ ਪਲਟ ਜਾਂਦੀ ਤਾਂ ਬਹੁਤ ਵੱਡਾ ਜਿਹੜਾ ਹਾਦਸਾ ਸੀ ਇਹ ਵਾਪਰ ਜਾਣਾ ਸੀ, ਕਿਉਂ 20 ਜਾਨਾਂ ਤੀਆਂ, 20 ਬੱਚੇ ਤੇ ਉਹਨਾਂ ਦੀ ਜਾਨਾਂ ਵੀ ਜਾ ਸਕਦੀਆਂ ਸੀ ਜਿਹੜੀ।
ਜੀ ਬਿਲਕੁਲ। ਹਰਮੀਤ ਜੀ, ਸਥਾਨਕ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਪੂਰੀ ਤਰੀਕੇ ਦੇ ਨਾਲ ਜਿਹੜੀ ਗਲਤੀ ਹੈ ਉਹ ਬੱਸ ਡਰਾਈਵਰ ਦੀ ਕੱਢੀ ਜਾ ਰਹੀ ਹੈ ਕਿ ਜਿਸ ਰਾਹ ਦੇ ਵਿੱਚ ਇਹ ਬੱਸ ਲੈ ਕੇ ਵੜ ਗਿਆ ਉਹ ਤਾਂ ਰਾਹ ਹੀ ਨਹੀਂ ਸੀਗਾ ਜਾਣ ਵਾਲਾ।
ਨਹੀਂ ਦੇਖੋ ਜੀ, ਰਸਤਾ ਤਾਂ ਬਿਲਕੁਲ ਉਹ ਚੱਲਦਾ, ਉਹ ਕਈ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਦਾ, ਕਿਉਂ ਉਧਰ ਜਿਹੜਾ ਕਕਰਾਲਾ ਪਿੰਡ ਆ, ਉਧਰ ਰੇਲਵੇ ਲਾਈਨ ਜਾਂਦੀ ਆ, ਰੇਲਵੇ ਦੇ ਫਾਟਕ ਲੱਗਦੇ ਨੇ, ਕਿਉਂ ਡਬਲ ਲਾਈਨ ਆ, ਅੱਧ 15 15 ਮਿੰਟ ਮਗਰੋਂ ਫਾਟਕ ਲੱਗਦੇ ਨੇ। ਇਹ ਰੋਡ ਤੇ ਜੋ ਜਾਂਦੇ ਨੇ ਕੋਈ ਫਾਟਕ ਨਹੀਂ ਪੈਂਦਾ। ਇਸ ਕਰਕੇ ਲਾਲਚ ਕੀਤਾ ਹੋਣਾ ਡਰਾਈਵਰ ਨੇ ਵੀ ਇਹ ਰਸਤਾ ਮੈਂ ਪੈ ਜਾਣਾ, ਤੇ ਰਸਤਾ ਹੈਗਾ ਟੋਟਲ 9.5 ਫੁੱਟ ਦਾ, 9.5 ਫੁੱਟ ਜਿਹੜੀ ਸੜਕ ਬਣੀ ਹੋਈ, 10 ਫੁੱਟ ਸੜਕ ਹੈ ਜਿਹੜੀ ਬਣੀ ਹੋਈ ਆ, ਕਿਉਂ ਇਹ ਤੇ ਦੋ ਗੱਡੀਆਂ ਕ੍ਰੋਸਿੰਗ ਨਹੀਂ ਹੋ ਸਕਦੀਆਂ।
ਜੀ
ਇੱਕ ਪਾਸੇ ਜ਼ਮੀਨਾਂ ਨੀਵੀਆਂ ਨੇ, ਕਿਸਾਨਾਂ ਦੀਆਂ ਵੀ ਕਿਤੇ ਨਾ ਕਿਤੇ ਜ਼ਮੀਨਾਂ ਵੱਢੀਆਂ ਹੋਈਆਂ ਜ਼ਰੂਰ ਨਜ਼ਰ ਆਉਂਦੀਆਂ ਨੇ। ਕਿਸਾਨ ਮਿੱਟੀ ਲਗਾਉਣ ਦੀ ਬਜਾਏ ਜ਼ਮੀਨਾਂ ਨੂੰ ਵੱਢਦੇ ਨੇ, ਪਰ ਮਿੱਟੀ ਨਹੀਂ ਖੇਤਾਂ ਦੇ ਲਵੇ ਲਗਾਉਂਦੇ। ਫਿਰ ਜਦੋਂ ਕੋਈ ਐਸੇ ਹਾਦਸੇ ਵਾਪਰਦੇ ਨੇ, ਫਿਰ ਕਿਤੇ ਨਾ ਕਿਤੇ ਜ਼ਰੂਰ ਪ੍ਰਸ਼ਾਸਨ ਵੀ ਕੁੰਭਕਰਨ ਦੀ ਜਿਹੜਾ ਨੀਂਦ ਸੁੱਤਾ ਪੈਂਦਾ, ਉਹ ਵੀ ਜਾਗ ਪੈਂਦਾ, ਉਹ ਵੀ ਉਸੇ ਜਗ੍ਹਾ ਤੇ ਪਹੁੰਚਦੇ ਨੇ।
ਜੀ
ਪਰ ਕਿਤੇ ਨਾ ਕਿਤੇ PWD department ਵੱਲੋਂ ਉਹ ਸੜਕ ਦਾ ਵੀ ਹੁਣ ਦੌਰਾ ਕੀਤਾ ਜਾ ਰਿਹਾ, ਕਿਉਂ ਡਿਪਾਰਟਮੈਂਟ ਪਹੁੰਚ ਚੁੱਕਿਆ ਉੱਥੇ ਵੀ ਕੀ ਕਿੱਥੇ ਕੀ ਪ੍ਰੋਬਲਮ ਕ੍ਰੀਏਟ ਕੀਤੀ। ਪਰ ਇੰਨੀ ਜਲਦੀ ਕੋਈ ਕੰਮ ਨਹੀਂ ਕਰਾ ਸਕਦਾ, ਜਿਸ ਤਰ੍ਹਾਂ ਬਾਰਿਸ਼ਾਂ ਨੇ ਜਿਹੜੀਆਂ ਲਗਾਤਾਰ ਪਿਛਲੇ ਹਫ਼ਤੇ ਤੋਂ ਪਈਆਂ ਨੇ, ਜਿਹੜੇ ਸੜਕਾਂ ਦੇ ਕੰਢੇ ਨੇ ਉਹ ਬਿਲਕੁਲ ਉਹਨਾਂ ਤੇ ਵੱਡੇ ਵੱਡੇ ਟੋਏ ਨੇ ਜਿਹੜੇ ਕੰਢਿਆਂ ਤੇ ਹੋ ਚੁੱਕੇ ਨੇ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹਰਮੀਤ ਜੀ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਨਾਭਾ ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਕੂਲ ਵੈਨ ਦੇ ਵਿੱਚ ਕਰੀਬ 20 ਬੱਚੇ ਮੌਜੂਦ ਸਨ, ਤਾਂ ਇਹ ਵੈਨ ਪਲਟ ਜਾਂਦੀ ਹੈ, ਪਰ ਸ਼ੁਕਰ ਹੈ ਕਿ ਕਿਸੇ ਵੀ ਬੱਚੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਬੱਚੇ ਖੁਦ ਜਿਹੜਾ ਕਿ ਬੱਸ ਦੇ ਸ਼ੀਸ਼ੇ ਤੋੜ ਕੇ, ਜਿਵੇਂ ਹਰਮੀਤ ਜੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਬੱਚੇ ਖੁਦ ਜਿਹੜੇ ਬੱਸ ਦੇ ਸ਼ੀਸ਼ੇ ਤੋੜ ਕੇ ਬੱਸ ਚੋਂ ਬਾਹਰ ਨਿਕਲਦੇ ਨੇ, ਸਥਾਨਕ ਲੋਕ ਪਹੁੰਚਦੇ ਨੇ ਤੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ। ਪ੍ਰਸ਼ਾਸਨ ਵੀ ਮੌਕੇ ਦੇ ਉੱਤੇ ਪਹੁੰਚਦਾ ਹੈ, ਪ੍ਰਸ਼ਾਸਨ ਦੇ ਵੱਲੋਂ ਦੌਰਾ ਕੀਤਾ ਜਾ ਰਿਹਾ ਹੈ, ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਗਲਤੀ ਕਿਸ ਦੀ ਹੈ। ਜੇ ਗਲਤੀ ਬੱਸ ਡਰਾਈਵਰ ਦੀ ਹੈ ਤਾਂ ਉਸ ਨੂੰ ਵੀ ਇਸ ਗਲਤੀ ਦੀ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਹਾਦਸਾ ਨਾ ਵਾਪਰੇ।